ਸਤਿ ਸ਼੍ਰੀ ਅਕਾਲ ਦੋਸਤੋ, public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦੇ ਦਿਸ਼ਾ ਨਿਰਦੇਸ਼ ਹੇਠਾਂ ਸਮਾਣਾ ਦੇ ਡੀਐਸਪੀ ਫਤਿਹ ਸਿੰਘ ਬਰਾੜ ਦੀ ਅਗਵਾਈ 'ਚ ਆਜ਼ਾਦੀ ਦਿਹਾੜੇ ਦੇ ਸਬੰਧ ਦੇ ਵਿੱਚ ਸਮਾਣਾ ਸ਼ਹਿਰ 'ਚ ਜਿਹੜਾ ਹੈ ਫਲੈਗ ਮਾਰਚ ਕੱਢਿਆ ਗਿਆ। ਡੀਐਸਪੀ ਫਤਿਹ ਸਿੰਘ ਬਰਾੜ ਨੇ ਆਖਿਆ ਕਿ ਸਮਾਜ ਵਿਰੋਧੀ ਜਿਹੜੇ ਅਨਸਰ ਨੇ ਤੇ ਪੁਲਿਸ ਵੱਲੋਂ ਸਖਤ ਨਜ਼ਰ ਰੱਖੀ ਜਾ ਰਹੀ ਹੈ। ਉਹਨਾਂ ਕਿਹਾ ਕਿ ਸਬ ਡਿਵੀਜ਼ਨ ਸਮਾਣਾ ਦੇ ਅਧੀਨ ਆਉਂਦੇ ਥਾਣਾ ਅਤੇ ਪੁਲਿਸ ਚੌਂਕੀਆਂ ਨੂੰ ਦਿਨ ਰਾਤ ਜਿਹੜੀ ਹੈ ਚੌਕਸੀ ਦੇ ਰੱਖਣ ਦੇ ਲਈ ਆਦੇਸ਼ ਦਿੱਤੇ ਗਏ ਹਨ ਤੇ ਉਹਨਾਂ ਵੱਲੋਂ ਪਬਲਿਕ ਨੂੰ ਅਪੀਲ ਕੀਤੀ ਗਈ ਹੈ, ਜੇਕਰ ਕੋਈ ਵੀ ਲਾਵਾਰਿਸ ਚੀਜ਼ ਮਿਲਦੀ ਹੈ ਜਾਂ ਕੋਈ ਸਮਾਜ ਵਿਰੋਧੀ ਅਨਸਰ ਦਿਖਾਈ ਦਿੰਦਾ ਹੈ ਤਾਂ ਉਸ ਦੀ ਸੂਚਨਾ ਜਿਹੜੀ ਹੈ ਤੁਰੰਤ ਜਿਹੜੀ ਹੈ ਪੁਲਿਸ ਨੂੰ ਦਿੱਤੀ ਜਾਵੇ। ਤੇ ਅੱਜ ਡੀਐਸਪੀ ਫਤਿਹ ਸਿੰਘ ਬਰਾੜ ਦੇ ਨਾਲ ਦੋਨੇ ਸਿਟੀਆਂ ਦੇ ਜਿਹੜੇ ਐਸਐਚਓ ਨੇ, ਚਾਹੇ ਉਹ ਸਿਟੀ ਦੇ ਐਸਐਚਓ ਜਸਪ੍ਰੀਤ ਸਿੰਘ ਨੇ, ਚਾਹੇ ਸਦਰ ਦੇ ਐਸਐਚਓ ਅਜੇ ਕੁਮਾਰ ਪਰੋਚਾ ਨੇ, ਤੇ ਉਹਨਾਂ ਦੇ ਨਾਲ ਵੱਖ-ਵੱਖ ਪੋਸਟਾਂ ਤੇ ਤਾਇਨਾਤ ਜਿਹੜੇ ਪੁਲਿਸ ਦੇ ਮੁਲਾਜ਼ਮ ਨੇ, ਉਹ ਵੀ ਸ਼ਹਿਰ ਦੇ ਫਲੈਗ ਮਾਰਚ ਦੇ ਵਿੱਚ ਦਿਖਦੇ ਨਜ਼ਰ ਆਉਂਦੇ ਨੇ। ਤੇ ਲਗਾਤਾਰ ਜਿਹੜੀ ਹੈ ਸ਼ਹਿਰ ਦੇ ਵਿੱਚ ਹੁਣ ਇਹ ਆਜ਼ਾਦੀ ਦਿਹਾੜੇ ਨੂੰ ਸੰਬੰਧੀ ਜਿਹੜੀ ਹੈ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੱਢਿਆ ਜਾਣਾ ਹੈ ਤੇ ਅਣਸੁਖਾਵੀ ਘਟਨਾ ਨੂੰ ਵਾਪ- ਨਾ ਵਾਪਰੇ, ਜਿਸ ਕਰਕੇ ਇਹ ਲਗਾਤਾਰ ਪੁਲਿਸ ਵੱਲੋਂ ਜਿਹੜੀ ਹੈ ਹੁਣ ਚੌਕਸੀ ਵਧਾ ਦਿੱਤੀ ਗਈ ਹੈ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਸਮਾਣਾ ਸ਼ਹਿਰ ਦੇ ਵਿੱਚੋਂ ਪੁਲਿਸ ਦੀਆਂ ਜਿਹੜੀਆਂ ਸਾਂਝੀਆਂ ਕਰ ਰਹੇ ਹਾਂ। ਕੁਝ ਦੇਰ ਪਹਿਲਾਂ ਸਾਡੇ ਵੱਲੋਂ ਜਿਹੜੀ ਹੈ ਇਸ ਖਬਰ ਨੂੰ ਆਪਣੇ ਕੈਮਰੇ ਰਾਹੀਂ ਜਿਹੜਾ ਕਵਰ ਕੀਤਾ ਜਾਂਦਾ ਹੈ। ਤਸਵੀਰਾਂ ਜਿਹੜੀਆਂ ਹੁਣ ਤੁਹਾਨੂੰ ਇਹ ਸਾਰੀਆਂ ਸਾਂਝੀਆਂ ਕਰ ਰਹੇ ਹਾਂ। ਫਿਲਹਾਲ ਦਿਓ ਇਜਾਜ਼ਤ, ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ।
ਮਾਨਯੋਗ ਐਸਐਸਪੀ ਸ਼੍ਰੀ ਵਰੁਣ ਸ਼ਰਮਾ ਸਾਹਿਬ ਆਈਪੀਐਸ ਪਟਿਆਲਾ ਦੇ ਦਿਸ਼ਾ ਨਿਰਦੇਸ਼ ਹੇਠ ਇਹ ਅੱਜ ਸਪੈਸ਼ਲ ਆਪਰੇਸ਼ਨ ਚਲਾਇਆ ਜਾ ਰਿਹਾ, ਜਿਹੜੇ ਕਿ ਪੂਰੇ ਜ਼ਿਲ੍ਹੇ ਦੇ ਵਿੱਚ ਅ, ਵੱਖ-ਵੱਖ ਸਬ ਡਿਵੀਜ਼ਨ ਦੇ ਵਿੱਚੋਂ ਆਪਦੀ ਆਪਦੀ ਫੋਰਸ ਲੈ ਕੇ ਅਸੀਂ ਫਲੈਗ ਮਾਰਚ ਕਰ ਕੱਢ ਰਹੇ ਹਾਂ। ਸਾਡੀ ਮਾੜੇ ਅਨਸਰਾਂ ਨੂੰ ਆਹੀ ਚੇਤਾਵਨੀ ਹੈ ਕਿ ਕੋਈ ਵੀ ਅ, ਪੁਲਿਸ ਪੂਰੀ ਮੁਸਤੈਦੀ ਤੇ ਅਲਰਟ ਹੋ ਕੇ ਡਿਊਟੀ ਨਿਭਾ ਰਹੀ ਹੈ ਤੇ ਕੋਈ ਵੀ ਅਸੀਂ ਅਣਸੁਖਾਵੀ ਘਟਨਾ ਵਾਪਰਨ ਨਹੀਂ ਦੇਵਾਂਗੇ। ਸਾਡੀ ਆਹੀ ਉਮੀਦ ਹੈ ਕਿ ਲੋਕੀ ਵੱਧ ਤੋਂ ਵੱਧ ਜਿਹੜਾ ਇਹ ਪੰਦਰਾਂ ਅਗਸਤ ਦਾ ਦਿਨ ਹੁੰਦਾ ਹੈ, ਇਸ ਨੂੰ ਮਨਾਉਣਗੇ ਤੇ ਵੱਧ ਤੋਂ ਵੱਧ ਚੜ੍ਹ ਕੇ ਅ, ਜਿਹੜੇ ਵੀ ਸਰਕਾਰੀ ਬਿਲਡਿੰਗਾਂ ਹੈ ਹੋਰ ਉਹਦੇ ਬਾਰੇ ਸਾਨੂੰ ਇਨਫੋਰਮੇਸ਼ਨ ਦੇਣਗੇ। ਅਸੀਂ ਮਾੜੇ ਅਨਸਰਾਂ ਨੂੰ ਆਹੀ ਕਹਿਣਾ ਚਾਹਾਂਗੇ, ਕੋਈ ਵੀ ਅ, ਕਿਸੇ ਨੇ ਹਰਕਤ ਕੀਤੀ ਹੈ, ਕੋਈ ਵੀ ਜਿਹੜਾ ਲਾਅ ਐਂਡ ਆਰਡਰ ਵਿਗਾੜਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।